A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਤੀਆਂ ਦੇ ਮੇਲੇ ਚੱਲ ਰਹੇ ਨੇ, ਸਾਉਣ ਦੇ ਮਹੀਨਾ ਚੱਲ ਰਿਹਾ ਹੈ। ਅੱਜ ਜਿਹੜੀਆਂ ਅਸੀਂ ਤੁਹਾਨੂੰ ਤੀਆਂ ਦਿਖਾਉਣ ਜਾ ਰਹੇ ਹਾਂ, ਚੰਡੀਗੜ੍ਹ ਰੋਡ ਤੇ ਜੋ ਇੱਕ ਰੈਸਟੋਰੈਂਟ ਬਣਿਆ ਹੋਇਆ ਹੈ, ਜਿਸ ਦਾ ਨਾਮ ਹੈ, ਉਹ ਹੈ ਚੌਪ ਹਾਊਸ। ਸੋ ਇੱਥੇ ਅੱਜ ਬੀਬੀਆਂ ਭੈਣਾਂ ਦੇ ਵੱਲੋਂ ਰਲ ਮਿਲ ਕੇ ਤੀਆਂ ਮਨਾਈਆਂ ਜਾ ਰਹੀਆਂ ਨੇ। ਤੁਹਾਨੂੰ ਇਹ ਤੀਆਂ ਦੀਆਂ ਝਲਕੀਆਂ ਦਿਖਾਉਂਦੇ ਹਾਂ, ਜੋ ਨੱਚ ਟੱਪ ਕੇ ਬੀਬੀਆਂ ਨੇ ਇੱਥੇ ਗਿੱਧਾ ਪਾਇਆ ਹੈ ਅਤੇ ਆਪਾਂ ਕੁਝ ਬੀਬੀਆਂ ਦੇ ਨਾਲ, ਭੈਣਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਆਓ ਫਿਰ ਦਿਖਾਉਂਦੇ ਤੁਹਾਨੂੰ ਪੂਰੀ ਜਾਣਕਾਰੀ।
ਦਮ ਪੀੜਾ ਉੱਠਿਆ ਨੀ, ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ ਨੀ, ਦਮ ਪੀੜਾ ਉੱਠਿਆ। ਆ ਪਿਛਲੇ ਸਾਲ ਨਾ ਪਤਾ ਨਹੀਂ ਕਿਹੜੀ ਆਂਟੀ ਸੀ, ਉਹਨੇ ਬਹੁਤ ਸੋਹਣਾ ਕਰਿਆ। ਆਂਟੀ ਆ ਆ ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ ਨੀ, ਦਮ ਪੀੜਾ ਉੱਠਿਆ।
ਤੋਂ ਪਹੁੰਚੇ ਸਾਡੇ ਬਾਈ ਜੀ, ਉਹ DHIMAN CHANNEL ਤੋਂ ਅਮਰਜੀਤ ਜੀ ਧੀਮਾਨ ਸਾਹਿਬ ਪਹੁੰਚੇ ਹੋਏ, ਇਹਨਾਂ ਨੂੰ।
एक झूले वाला छोड़ दो, क्लोजअप लेना, वाइड हो गया।
ਕੋਈ ਵੇਚੇ ਤੇ ਮੈਂ ਬਿੱਲੋ ਜੱਜ ਬਣਦਾ, ਤੇਰੀ ਕਚਹਿਰੀ ਲਾਉਂਦਾ।
ਓ ਕੁੜੀਓ, ਗੁੜ ਕਿਨੇ ਖਾ ਲਿਆ ਸਵੀਟੀ, ਗੁੜ ਵਾਲੀ ਚਾਹ ਕਿਨੇ ਪੀਤੀ ਸੀਟੀ, ਲੱਤਾਂ ਨਾਲ ਕਿਨੇ ਖਿੱਚਿਆ, ਓ ਗੁੜ ਕੇ ਮਾਰੀ ਸੀਟੀ। ਨੱਚੋ ਜੀ, ਨੱਚੋ ਕਾਕੇ ਨੱਚੋ।
ਲੈ ਲਾ ਥਾਣੇਦਾਰੀ, ਆਪਾਂ ਲੋਕਾਂ ਨੂੰ ਕੁੱਟਾਂਗੇ। ਲੈ ਲਾ ਥਾਣੇਦਾਰੀ, ਆਪਾਂ ਲੋਕਾਂ ਨੂੰ ਕੁੱਟਾਂਗੇ। ਲੈ ਲਾ ਥਾਣੇਦਾਰੀ, ਆਪਾਂ ਲੋਕਾਂ ਨੂੰ ਕੁੱਟਾਂਗੇ।
ਤੀਆਂ ਮਨਾ ਰਹੇ ਹੋ ਤੁਸੀਂ, ਇਹ ਤੀਆਂ ਮਨਾਉਂਦੇ ਸੀਗੇ, ਕਦੋਂ ਮਨਾਉਂਦੇ ਹੁੰਦੇ ਸੀਗੇ ਪਹਿਲੇ ਜ਼ਮਾਨੇ 'ਚ?
ਪੁਰਾਣੇ ਸਮੇਂ ਵਿੱਚ ਜਦੋਂ ਸਾਡੇ ਬਜ਼ੁਰਗ ਹੁੰਦੇ ਸੀਗੇ, ਤੀਆਂ ਦਾ ਸੰਧਾਰਾ ਕੁੜੀਆਂ ਨੂੰ ਦੇ ਕੇ ਜਾਂਦੇ ਸੀਗੇ। ਉਹਨਾਂ ਦੇ ਭਾਈ ਭਤੀਜੇ, ਸਾਕ ਸਕੇਰੇ ਸਾਰੇ ਆਉਂਦੇ ਸੀਗੇ, ਕੁੜੀਆਂ ਖੁਸ਼ ਹੁੰਦੀਆਂ ਸੀਗੀਆਂ। ਘਿਓਰ, ਮਿੱਠਾ, ਮਿਠਾਈ ਸਾਰੀ, ਮਤਲਬ ਆਪਣੀ ਫੈਮਿਲੀ ਦੇ ਮੈਂਬਰ ਕੁੜੀ ਕੋਲ ਆਉਂਦੇ ਸੀਗੇ ਸੰਧਾਰਾ ਦੇਣ। ਉਸ ਟਾਈਮ ਇਹ ਮਨਾਉਂਦੇ ਸੀਗੇ। ਰੀਤ ਇਹ ਚੱਲੀ ਆ ਰਹੀ ਹੈ, ਅੱਜ ਵੀ ਮਤਲਬ ਲੋਕ ਇਹਨੂੰ ਮਨਾ ਰਹੇ ਹੈ।
ਜੀ।
ਹਾਂਜੀ।
ਸੋ ਉਸ ਟਾਈਮ ਦੇ ਵਿੱਚ ਛੱਜ ਹੁੰਦਾ ਸੀ, ਛੱਜ ਕੀ ਹੁੰਦਾ ਸੀ ਉਹ?
ਛੱਜ ਦੇ ਨਾਲ ਆਪਾਂ ਕਣਕ ਹੈ ਜਿਹੜੀ, ਹੈ ਨਾ, ਛਾਣਦੇ ਸੀ।
ਜੀ।
ਅਤੇ ਮੁੰਡੇ ਦੇ ਵਿਆਹ ਹੁੰਦਾ ਜਦੋਂ ਆਪਾਂ ਉਹ ਛੱਜ ਵੀ ਤੋੜਦੇ ਹੈ, ਹੈ ਨਾ, ਉਹ ਰੀਤ ਮਤਲਬ ਹੁਣ ਵੀ ਹੈਗੀ ਆ ਇਸ ਟਾਈਮ।
ਜੀ।
ਹਾਂਜੀ।
ਬਿਲਕੁਲ, thank you.
Welcome ਜੀ।
ਤੁਹਾਡਾ ਕੀ ਨਾਂ ਹੈ ਜੀ?
ਹਰਜੀਤ ਕੌਰ ਜੀ।
ਜੀ, ਸੋ ਤੁਹਾਨੂੰ ਇਹ ਜਾਣਕਾਰੀ ਹੈਗੀ ਹੈ ਕਿ ਤੀਆਂ ਕਿਉਂ ਮਨਾਈਆਂ ਜਾਂਦੀਆਂ ਸੀ?
ਹਾਂਜੀ, ਪਿਛਲੇ ਸਮਿਆਂ ਵਿੱਚ ਜਿਹੜੇ ਰਾਜੇ ਹੁੰਦੇ ਸੀਗੇ, ਉਹ ਰਾਜਾ ਅਨਾਉਂਸ ਕਰਦਾ ਹੁੰਦਾ ਸੀਗਾ ਵੀ ਸਾਰੇ ਪਿੰਡ ਦੀਆਂ ਕੁੜੀਆਂ ਨੂੰ ਇਕੱਠੀਆਂ ਕਰੀਆਂ ਜਾਵੇ, ਸੱਜ ਧੱਜ ਕੇ ਕੁੜੀਆਂ ਆਉਣ, ਅਤੇ ਫਿਰ ਜਿਹੜੀ ਰਾਜੇ ਨੂੰ ਉਹ ਕੁੜੀ ਕੋਈ ਪਸੰਦ ਆਉਂਦੀ ਤੀ, ਉਹ ਫਿਰ ਉਹਦੇ ਨਾਲ ਵਿਆਹ ਕਰਾ ਕੇ ਆਪਣੇ ਘਰੇ ਰਾਜ ਮਹਿਲ ਵਿੱਚ ਲੈ ਜਾਂਦੇ ਸੀ।
ਜੀ।
ਹਾਂਜੀ, thank you.
ਸੋ ਜਦੋਂ ਕਹਿੰਦੇ ਵੀ ਕੁੜੀ ਦਾ ਵਿਆਹ ਹੋ ਜਾਂਦਾ ਸੀ ਤਾਂ ਵਿਆਹ ਤੋਂ ਬਾਅਦ ਪਹਿਲੀ ਵਾਰ ਜਦੋਂ ਉਹ ਪੇਕੇ ਆਉਂਦੇ ਸੀ ਤਾਂ ਆਪਣੀਆਂ ਸਹੇਲੀਆਂ ਦੇ ਨਾਲ ਇਕੱਠੀਆਂ ਹੋ ਕੇ ਸਾਉਣ ਦੇ ਮਹੀਨੇ ਦੇ ਵਿੱਚ ਸਾਉਣ ਕੱਟਣ ਆਉਂਦੀ ਸੀ ਉਹ, ਤਾਂ ਪੀਂਘਾਂ ਪਾਈਆਂ ਜਾਂਦੀਆਂ ਸੀ।
ਹਾਂਜੀ, ਪੀਂਘਾਂ ਝੂਟਦੀਆਂ ਸੀ ਅਤੇ ਸਹੁਰਿਆਂ ਵੱਲੋਂ ਸਰਗੀ ਸੰਧਾਰੇ ਆਏ ਜਾਂਦੇ ਸੀ ਅਤੇ ਖੁਸ਼ੀਆਂ ਮਨਾਈਆਂ ਜਾਂਦੀਆਂ ਸੀਗੀਆਂ।
ਆਏ ਜਾਂਦੇ ਸੀ, ਹਾਂਜੀ। ਜੀ।
ਹਾਂਜੀ, ਅੱਜ ਵੀ ਬਹੁਤ ਮਤਲਬ ਕਲਚਰ ਹੋ ਗਿਆ ਜੀ ਤੀਆਂ ਦਾ, ਇਕੱਠੇ ਹੋ ਕੇ ਸਾਰੇ ਪਿੰਡਾਂ 'ਚ ਵੀ ਮਨਾਉਂਦੇ ਆ ਅਤੇ ਸ਼ਹਿਰਾਂ 'ਚ ਵੀ ਮਨਾਉਂਦੇ ਆ ਜੀ।
ਜੀ।
ਹਾਂਜੀ।
ਸੋ ਪੁਰਾਣੇ ਜ਼ਮਾਨੇ ਦੇ ਵਿੱਚ ਘਰਾਂ ਦੇ ਵਿੱਚ ਇੱਕ ਆਲੇ ਹੁੰਦੇ ਸੀ, ਉਹ ਆਲਾ ਕਿਹੜਾ ਹੁੰਦਾ ਸੀ?
ਹਾਂਜੀ, ਉਹ ਆਲੇ ਹੁੰਦੇ ਸੀ, ਮੈਂ ਬਚਪਨ 'ਚ ਦੇਖੇ ਅਸੀਂ, ਸਾਡੇ ਘਰ ਦੇ ਵਿੱਚ ਹੈਗੇ ਸੀ ਅਤੇ ਮੈਂ ਚਰਖਾ ਵੀ।
ਹਾਂਜੀ। ਅੱਛਾ ਜੀ। ਕਿੱਥੇ ਹੁੰਦੇ ਸੀਗੇ ਉਹ?
ਉਹ ਮਤਲਬ ਇੱਕ ਦਲਾਨ ਹੁੰਦਾ ਸੀ, ਉਹਨਾਂ ਦੇ ਵਿੱਚ ਆਲੇ ਬਣਾਏ ਜਾਂਦੇ ਸੀਗੇ ਕੰਧਾਂ ਦੇ ਵਿੱਚ ਜੀ।
ਕੰਧਾਂ ਦੇ ਵਿੱਚ। ਜੀ।
ਹਾਂਜੀ।
ਉਹ ਤੋਂ ਕੰਮ ਕੀ ਲਿਆ ਜਾਂਦਾ ਸੀ?
ਉਹਨਾਂ ਦੇ ਵਿੱਚ ਜਿੱਦਾਂ ਲਾਲਟਣ ਹੋ ਗਈ, ਦੀਵਾ ਹੋ ਗਿਆ ਜੀ, ਉਹ ਰੱਖਿਆ ਜਾਂਦਾ ਸੀ।
ਜੀ, Thank you.
ਹਾਂਜੀ। Welcome ਜੀ।
ਆਪਣਾ ਕੀ ਨਾਂ ਹੈ ਜੀ?
ਸ਼ਿਵਾਂਗੀ ਸ਼ਰਮਾ।
ਜੀ। ਸੋ ਅੱਜ ਤੀਆਂ ਮਨਾ ਰਹੇ ਆ, ਬੜਾ ਨੱਚ ਟੱਪ ਕੇ ਤੁਸੀਂ ਮਤਲਬ ਇੰਜੋਏ ਕਰ ਰਹੇ ਆ। ਅਤੇ ਇੱਕ ਪੁਰਾਣੇ ਜ਼ਮਾਨੇ ਦੇ ਵਿੱਚ ਵੀ ਇਨੂਆ ਹੁੰਦਾ ਸੀ, ਅੱਜ ਵੀ ਹੈਗਾ ਉਹ। ਉਹ ਇਨੂਆ ਕੀ ਚੀਜ਼ ਹੈ?
ਇਨੋਆ ਚੀਜ਼ ਹੈ ਜੀ, ਆਪਾਂ ਜਿਵੇਂ ਮਟਕਾ ਲੈਂਦੇ ਹਾਂ ਸਿਰ 'ਤੇ, ਉਹਦੇ ਨੀਚੇ ਰੱਖਿਆ ਜਾਂਦਾ ਹੈ ਗੋਲ ਟਾਈਪ ਦਾ।
ਹਾਂਜੀ। ਜੀ।
ਹਾਂਜੀ, ਉਹਨੂੰ ਤਾਂ ਕਿ ਮਟਕੇ ਦਾ ਬੈਲੈਂਸ ਨਾ ਵਿਗੜੇ।
ਹਾਂ,
ਉਹ ਪਾਣੀ ਭਰ ਕੇ ਆਪਾਂ ਮਟਕੇ ਤੋਂ ਜਦ ਲੈ ਕੇ ਜਾਂਦੇ ਹਾਂ, ਮਟਕੇ ਦੇ ਨੀਚੇ ਇਨੋਆ ਰੱਖਿਆ ਜਾਂਦਾ।
ਬਿਲਕੁਲ ਜੀ। ਓਕੇ।
ਹਾਂਜੀ।
ਸੋ ਫੁਲਕਾਰੀ ਕੀ ਹੁੰਦੀ ਆ?
ਫੁਲਕਾਰੀ ਦੇਖੋ ਜੀ, ਆਪਣਾ ਕਢਾਈ ਕੱਢੀ ਹੁੰਦੀ ਆਪਣੇ ਹੱਥਾਂ ਨਾਲ ਚੁੰਨੀਆਂ 'ਤੇ, ਜਿਹੜੀ ਕਢਾਈ ਹੈਂਡ ਵਰਕ ਹੁੰਦਾ ਸਾਰਾ, ਉਹ ਫੁਲਕਾਰੀ ਹੁੰਦੀ ਹੈ ਆਪਣੀ।
ਜੀ। ਓਕੇ। ਸੋ ਚੁੰਨੀ ਅਤੇ ਫੁਲਕਾਰੀ ਦੇ ਵਿੱਚ ਫਰਕ ਹੁੰਦਾ?
ਹਾਂਜੀ। ਹਾਂਜੀ, ਹੈਂਡ ਵਰਕ ਥੋੜ੍ਹਾ, ਚੁੰਨੀ ਅੱਜ ਕੱਲ੍ਹ ਸਿੰਪਲ ਆਉਂਦੀਆਂ ਹੈ ਬਿਲਕੁਲ ਹੀ, ਮਸ਼ੀਨਾਂ ਦੀ ਕਢਾਈ।
ਜੀ। ਹਾਂਜੀ।
ਫੁਲਕਾਰੀਆਂ ਆਪਣੇ ਹੱਥਾਂ ਨਾਲ ਕਢਾਈਆਂ ਜਾਂਦੀਆਂ ਹੈ ਨਾ, ਧਾਗੇ ਦੀ ਕਢਾਈ ਹੁੰਦੀ ਆ ਉਹ ਫੁਲਕਾਰੀ।
ਜੀ ਜੀ, Thank you.
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਕਿਰਨ ਬਾਲਾ।
ਜੀ। ਤੀਆਂ ਮਨਾ ਰਹੇ ਆ ਸਾਉਣ ਦੇ ਮਹੀਨੇ ਦੇ ਵਿੱਚ, ਥਾਂ ਥਾਂ 'ਤੇ ਅੱਜ ਕੱਲ੍ਹ ਤੀਆਂ ਮਨਾਈਆਂ ਜਾ ਰਹੀਆਂ ਨੇ। ਸੋ ਜਿਹੜੀ ਇਹ ਪਹਿਲੇ ਜ਼ਮਾਨੇ ਦੇ ਵਿੱਚ ਤੀਆਂ ਹੁੰਦੀਆਂ ਸੀ, ਅਸਲ ਦੇ ਵਿੱਚ ਤੀਆਂ ਉਹ ਗਿਣੀਆਂ ਜਾਂਦੀਆਂ ਸੀ, ਅਤੇ ਹੁਣ ਇਹ ਇੱਕ ਉਪਰਾਲਾ ਕੀਤਾ ਜਾ ਰਿਹਾ ਜੋ ਆਪਣੀ ਨਵੀਂ ਜਨਰੇਸ਼ਨ ਹੈ ਉਹਨਾਂ ਨੂੰ ਬਿਲਕੁਲ ਆਪਣੀ ਪੁਰਾਣੀ ਵਿਰਾਸਤ ਬਾਰੇ, ਚਰਖੇ, ਮਧਾਣੀਆਂ, ਚੱਕੀਆਂ, ਉਹਨਾਂ ਦੇ ਬਾਰੇ ਨਹੀਂ ਪਤਾ। ਸੋ ਤੁਸੀਂ ਚਰਖੇ ਦੇਖੇ ਆ ਕਦੇ?
ਹਾਂਜੀ, ਬਿਲਕੁਲ ਦੇਖਿਆ ਸਰ।
ਕਦੇ ਕੱਤਦੇ ਵੀ ਦੇਖੇ ਆ?
ਮੈਨੇ ਕੱਤਿਆ ਵੀ ਹੈਗਾ ਸਰ, ਮੇਰੀ ਮੰਮੀ ਕੱਤਦੀ ਹੁੰਦੀ ਸੀਗੀ, ਮੈਂ ਵੀ ਕੱਤਦੀ ਹੁੰਦੀ ਸੀਗੀ।
ਕੱਤਿਆ ਹੈਗਾ।
ਸਾਨੂੰ ਸ਼ੌਕ ਹੁੰਦਾ ਸੀਗਾ ਚਰਖਾ ਕੱਤਣ ਦਾ।
ਹਾਂਜੀ।
ਮਧਾਣੀ ਵੀ ਆਪਾਂ ਜਦੋਂ ਬਚਪਨ 'ਚ ਹੁੰਦੇ ਸੀਗੇ, ਮੱਝਾਂ ਗਾਵਾਂ ਸਾਡੇ ਘਰ ਰੱਖਦੇ ਸੀਗੇ, ਤਾਂ ਆਪਾਂ ਹੱਥ ਨਾਲ ਮਧਾਣੀ ਨਾਲ ਮੱਖਣ ਵੀ ਕੱਢਦੇ ਸੀਗੇ।
ਹਾਂ। ਜੀ। ਜੀ।
ਤਾਂ ਅੱਜ ਕੱਲ੍ਹ ਇਹ ਕਲਚਰ ਵਿਛੜਦਾ ਜਾ ਰਿਹਾ ਹੈ, ਪਰ thank God corona ਨੇ ਦੁਬਾਰਾ ਸਾਰਾ ਕੁਝ ਕਰਤਾ।
ਹਾਂਜੀ।
ਅੱਜ ਅਸੀਂ ਸਿਟੀ 'ਚ ਰਹਿੰਦੇ ਹੋਏ ਵੀ ਸਾਡੇ ਇਹ ਸ਼ੌਕ ਹੈ, ਜਦੋਂ ਆਪਾਂ ਨੇ ਬਚਪਨ 'ਚ ਇਹ ਚੀਜ਼ਾਂ ਕੀਤੀਆਂ ਹੋਈਆਂ, ਚਰਖੇ ਕੱਤੇ ਹੋਏ।
ਜੀ। ਹਾਂਜੀ।
ਚਰਖਾ ਤਾਂ ਸ਼ਾਇਦ ਪੋਸੀਬਲ ਅਬ ਨਹੀਂ ਹੈ ਕਿ ਹੁਣ ਅਸੀਂ ਕਰ ਸਕਦੇ ਹਾਂ, ਬਟ ਮਧਾਣੀ ਵਗੈਰਾ ਆਪਾਂ ਅੱਜ ਵੀ ਕਰ ਸਕਦੇ ਹਾਂ ਆਪਣੇ ਹੈਲਥ ਨੂੰ ਸਹੀ ਰੱਖਣ ਵਾਸਤੇ।
ਜੀ। ਜੀ।
ਤਾਂ ਆਪਾਂ ਇਹ ਚੀਜ਼ਾਂ ਮਤਲਬ ਸ਼ੁਰੂ 'ਚ ਬਚਪਨ ਤੋਂ ਕੀਤੀਆਂ ਵੀ ਹੈਗੀਆਂ, ਪਤਾ ਵੀ ਹੈਗੇ, ਪਿੰਡਾਂ ਦੇ ਰਹਿਣ ਵਾਲੇ ਹੈ, ਤਾਂ ਬਹੁਤ ਅੱਛਾ ਲੱਗਦਾ ਹੈ ਇਸ ਕਲਚਰ ਨੂੰ ਜਦੋਂ ਆਪਾਂ ਦੁਬਾਰਾ ਲੈ ਕੇ ਆਉਂਦੇ ਹਾਂ।
ਬਿਲਕੁਲ ਜੀ, ਬਿਲਕੁਲ।
ਅਗਰ ਆਪਾਂ ਅੱਜ ਕਿਸੇ ਆਪਣੇ ਬੱਚਿਆਂ ਨੂੰ ਵੀ ਸਮਝਾਉਂਦੇ ਹਾਂ ਇਹ ਗੱਲ ਕਿ ਇਹ ਚੀਜ਼ਾਂ ਖਾਣੀਆਂ ਘਰ ਦਾ ਜਿਹੜਾ ਮੱਖਣ ਹੁੰਦਾ ਸੀਗਾ, ਦਹੀਂ ਹੁੰਦਾ ਸੀਗਾ, ਬੱਚੇ ਅੱਜ ਕੱਲ੍ਹ ਇਹਨਾਂ ਚੀਜ਼ਾਂ ਤੋਂ ਦੂਰ ਹੋ ਗਏ ਸੀਗੇ, ਜੰਕ ਫੂਡ ਖਾਣ ਲੱਗੇ ਸੀਗੇ।
ਹਾਂਜੀ। ਦੂਰ ਹੋ ਗਏ ਜੀ। ਹਾਂਜੀ ਜੀ।
ਆਪਾਂ ਹੁਣ ਇਹ ਸਾਰੇ ਬੱਚਿਆਂ ਨੂੰ ਇਹ ਸਾਰੀਆਂ ਚੀਜ਼ਾਂ ਯਾਦ ਦਿਲਾ ਰਹੇ ਹਾਂ ਕਿ ਨਹੀਂ, ਘਰ ਦਾ ਖਾਣਾ, ਮਿੱਸੀ ਰੋਟੀ ਜਿਵੇਂ ਬਣਾਉਂਦੇ ਸੀਗੇ, ਪਾਣੀ ਹੱਥੀਂ ਰੋਟੀਆਂ, ਉਹ ਆਪਾਂ ਅੱਜ ਵੀ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਚੁੱਲ੍ਹੇ 'ਤੇ ਵੀ ਉਹ ਚੀਜ਼ ਨੂੰ ਬਣਾਉਣ ਦੀ ਕੋਸ਼ਿਸ਼ ਕਰੀਏ।
ਹਾਂਜੀ ਜੀ। ਜੀ।
ਹਾਂਜੀ,
ਸੋ ਉਹ ਚੁੱਲ੍ਹੇ ਵੀ ਨਹੀਂ ਰਹੇ ਹੁਣ, ਉਹ ਹਾਰੇ ਵੀ ਨਹੀਂ ਰਹੇ।
ਹਾਂ, ਚੁੱਲ੍ਹੇ ਹਾਰੇ, ਲੇਕਿਨ ਸਰ ਅਗਰ ਕਰ ਸਕੀਏ ਆਪਾਂ, ਸਭ ਕੁਝ ਪੋਸੀਬਲ ਹੈ ਅੱਜ ਦੇ ਟਾਈਮ 'ਚ ਵੀ ਕਰ ਸਕਦੇ ਆਪਾਂ।
ਹਾਂਜੀ, ਕਰ ਸਕਦੇ ਹਾਂ, ਪਰ ਆਪਾਂ ਆਪਣੇ ਮਕਾਨਾਂ ਨੂੰ ਮਤਲਬ ਕਿ ਕੋਠੀਆਂ ਟਾਈਪ ਬਣਾ ਲਏ, ਪੱਕੇ ਕਰ ਲਏ ਨਾ।
ਨਹੀਂ ਸਰ, ਮੰਨ ਲਓ ਉਸ ਨੂੰ ਅੱਜ ਵੀ ਆਪਾਂ ਇੱਕ ਸਪੇਸ ਰੱਖੀ ਆ ਤਾਂ ਖੁੱਲ੍ਹਾ ਆਂਗਨ ਹੈ, ਅਗਰ ਛੱਤ ਪਰ ਹੈ, ਤਾਂ ਅੱਜ ਅਸੀਂ ਸਿਟੀ 'ਚ ਰਹਿੰਦੇ ਹੋਏ ਵੀ ਮੈਂ ਤਾਂ ਇਹਨਾਂ ਚੀਜ਼ਾਂ ਨੂੰ ਅੱਜ ਵੀ ਫੋਲੋ ਕਰਦੀ ਹਾਂ।
ਹਾਂਜੀ ਜੀ।
ਤਾਂ ਦੁਬਾਰੇ ਮੇਰੇ ਹਸਬੈਂਡ ਨੂੰ ਬੜੀ ਪਸੰਦ ਹੈ ਵੀ ਲੱਸੀ ਦੇ ਨਾਲ ਰੋਟੀ, ਤਾਂ ਲੱਸੀ ਆਪਾਂ ਮੱਖਣ ਉਹਦੀ ਬਣਾ ਲੈਂਦੇ ਹਾਂ।
ਜੀ। ਹਾਂਜੀ
ਮਿਕਸੀ 'ਚ ਮੈਂ ਮੱਖਣ ਕੱਢ ਕੇ ਦਹੀਂ ਦੀ ਪ੍ਰੋਪਰ ਲੱਸੀ ਬਣਾਉਂਦੀ ਹਾਂ।
ਜੀ।
ਮਿੱਸੀ ਰੋਟੀ ਤੰਦੂਰ ਵਾਲੀ ਤਾਂ ਮੰਨ ਲਓ ਅਗਰ ਚੁੱਲ੍ਹਾ ਆਪਣੇ ਕੋਲ ਨਹੀਂ ਹੈਗਾ ਤਾਂ ਉਹਨੂੰ ਤਵੇ 'ਤੇ ਹੱਥ ਲਗਾ ਕੇ, ਤਵੇ ਨੂੰ ਉਲਟਾ ਕਰਕੇ ਉੱਦਾਂ ਬਣਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ।
ਜੀ। ਹਾਂਜੀ। ਓਕੇ। ਤੁਸੀਂ ਪਾਣੀ ਹੱਥੀਂ ਰੋਟੀ ਬਣਾ ਲੈਂਦੇ ਆ?
ਔਰ ਹੁਣ ਹਾਂਜੀ ਸਰ, ਪਾਣੀ ਹੱਥੀਂ ਰੋਟੀ ਬਣਾ ਲੈਂਦੇ, ਪਿਆਜ਼ ਬਣਾ ਕੇ ਜਿੱਦਾਂ ਵੀ।
ਹਾਂਜੀ। ਸੋ ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਨਵੀਆਂ ਬਹੂਆਂ ਨੇ, ਕੁੜੀਆਂ ਨੇ, ਉਹਨਾਂ ਨੂੰ ਪਾਣੀ ਹੱਥ ਰੋਟੀ ਦਾ ਪਤਾ ਹੀ ਨਹੀਂ ਹੈਗਾ।
ਨਹੀਂ ਸਰ, ਮੈਨੇ ਆਪਣੀ ਬੇਟੀ ਨੂੰ ਸਿਖਾਇਆ, ਮੇਰੀ ਬੇਟੀ ਆਸਟ੍ਰੇਲੀਆ 'ਚ ਹੈਗੀ ਹੈ, ਤਾਂ ਤੇ ਮੈਂ ਇੱਕ ਸਾਲ ਹੁਣ ਆਸਟ੍ਰੇਲੀਆ ਲਗਾ ਕੇ ਆਈ ਹਾਂ, ਪਰ ਮੈਂ ਅੱਜ ਵੀ ਉਹਨੂੰ ਇਹ ਚੀਜ਼ਾਂ ਬਣਾ ਕੇ ਖਿਲਾ ਕੇ ਆਈ ਹਾਂ ਔਰ ਬਹੁਤ ਅੱਛਾ ਲੱਗਦਾ ਜਦੋਂ ਮੈਂ ਜਿਸ ਪੜੋਸ ਵਿੱਚ ਰਹਿੰਦੀ ਹਾਂ, ਸੁਸਾਇਟੀ 'ਚ ਸਾਡੇ ਕੁਆਟਰ ਹੈ, ਤਾਂ ਅਸੀਂ ਮੰਨ ਲਓ ਮੈंने ਬਹੁਤ ਅੱਛਾ, ਮੈਨੂੰ ਬਹੁਤ ਸ਼ੌਕ ਹੈ ਕਿ ਅਸੀਂ ਸਾਰੇ ਇਕੱਠੇ ਹੋ ਕੇ ਹੀ ਇਹ ਚੀਜ਼ ਨੂੰ ਮਨਾਈਏ।
ਤੁਸੀਂ ਸਿਖਾਇਆ। ਜੀ ਜੀ। ਜੀ ਜੀ।
ਤਾਂ ਅੱਜ ਮੈਂ ਖਰੜ ਤੋਂ ਇੱਥੇ ਸਪੈਸ਼ਲ ਆਪਣੀ ਪੂਰੀ ਫਰੈਂਡ ਦਰਾਣੀਆਂ ਜਠਾਣੀਆਂ ਨਾਲ ਇਹ ਚੀਜ਼ ਮਨਾਉਣ ਆਈ ਹਾਂ, ਕਿਉਂਕਿ ਆਰਮੀ 'ਚ ਰਹਿਣ ਕਰਕੇ ਮੇਰੇ ਕੋਲ ਇਹ ਸਾਰੀ ਚੀਜ਼ਾਂ ਵਿਛੜ ਗਈਆਂ ਸੀਗੀਆਂ, ਪਰ thank you God, ਅੱਜ ਇਹਨਾਂ ਨੇ ਮਨਪ੍ਰੀਤ ਜੀ ਨੇ ਪ੍ਰੋਗਰਾਮ ਬਣਾਇਆ ਤਾਂ ਆਪਾਂ ਇਹਨੂੰ ਇੰਜੋਏ ਕਰ ਰਹੇ ਹਾਂ।
ਜੀ। ਓਕੇ। ਜੀ ਜੀ। ਸੋ ਬਹੁਤ ਵਧੀਆ ਜੀ, ਇੱਦਾਂ ਦੇ ਤੁਹਾਨੂੰ ਜਾਣਕਾਰੀ ਹੈਗੀ ਹੈ, ਸੋ ਅੱਗੇ ਬੱਚਿਆਂ ਨੂੰ ਇਹ ਜਾਣਕਾਰੀ ਦੇਣੀ ਚਾਹੀਦੀ।
ਤਾਂ ਮੇਰਾ ਬਿਲਕੁਲ ਸਰ ਜੀ, ਬਿਲਕੁਲ ਜ਼ਰੂਰ ਦੇਵਾਂਗੇ। ਆਪਾਂ ਸਾਰੀਆਂ ਭੈਣਾਂ ਨੂੰ ਵੀ ਅੱਜ ਇਹ ਚੀਜ਼ ਸਮਝਾਵਾਂਗੇ ਕਿ ਆਪਾਂ ਮੁੜ ਕੇ ਫਿਰ ਉਹੀ ਕਲਚਰ, ਜਦੋਂ ਵੀ ਐਵੇਂ ਦਾ ਕਦੇ ਫੰਕਸ਼ਨ ਕਰੀਏ ਤਦ ਵੀ ਆਪਾਂ ਚੁੱਲ੍ਹੇ 'ਤੇ ਰੋਟੀ ਵਗੈਰਾ ਬਣਾਈਏ ਤਾਂ ਇਹ ਚੀਜ਼ਾਂ ਨੂੰ ਆਪਾਂ ਫੋਲੋ ਕਰੀਏ।
ਹਾਂਜੀ, ਫੋਲੋ ਕਰੀਏ।
ਹਾਂਜੀ sir, thank you sir, thank you ਜੀ।
ਧੰਨਵਾਦ ਜੀ, thank you. ਤੁਹਾਡਾ ਕੀ ਨਾਂ ਜੀ?
ਗੁਰਮੀਤ ਕੌਰ ਜੀ।
ਜੀ। ਸੋ ਤੀਆਂ ਮਨਾ ਰਹੇ ਹੋ, ਤੀਆਂ ਦੀ ਤੁਹਾਨੂੰ ਖੁਸ਼ੀ ਕਿੰਨੀ ਕੁ ਹੈ? ਅਤੇ ਇਹ ਇੱਕ ਅੱਜ ਕੱਲ੍ਹ ਰੈਡੀਮੇਡ ਤੀਆਂ ਮਨਾਈਆਂ ਜਾ ਰਹੀਆਂ ਨੇ।
ਹਾਂਜੀ, ਇਹ ਤਾਂ ਹੈ ਹੀ ਬਿਲਕੁਲ, ਬਟ ਹੁਣ ਪਤਾ ਕੀ ਹੈ, ਆਪਣੇ ਕਿੰਨੇ ਪਲਾਂਟਸ ਕੱਟੇ ਜਾ ਰਹੇ ਨੇ, ਕਿਤੇ ਦਿਖਦੇ ਨਹੀਂ ਦਰੱਖਤ, ਅਤੇ ਕੁੜੀਆਂ ਜਾਣ ਵੀ ਕਿੱਥੇ, ਹੈ ਨਾ?
ਜੀ
ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ, ਵੱਧ ਤੋਂ ਵੱਧ ਆਪਣੇ ਦਰੱਖਤ ਲਗਾਏ ਜਾਣ ਤਾਂ ਕਿ ਸਾਡਾ ਪੁਰਾਣਾ ਵਿਰਸਾ ਵਾਪਿਸ ਆ ਸਕੇ।
ਜੀ
ਉਸਦੇ ਨਾਲ ਨਾਲ ਹੀ ਮੈਂ ਇਹ ਵੀ ਦੱਸਣਾ ਚਾਹੂੰਗੀ ਕਿ ਜੋ ਐਲੂਮੀਨੀਅਮ ਦੇ ਬਰਤਨ ਹੈ ਨਾ, ਉਹਨਾਂ ਨੂੰ ਤੁਸੀਂ ਘਰ ਵਿੱਚੋਂ ਕੱਢ ਦਿਓ ਅਤੇ ਪਿੱਤਲ ਦੇ, ਜਿੱਦਾਂ ਪੁਰਾਣੇ ਤੁਹਾਡੇ ਮਿੱਟੀ ਦੇ ਬਰਤਨ ਹੁੰਦੇ ਸੀ, ਉਹਨਾਂ ਦੇ ਸਾਗ ਬਣਾਏ ਜਾਂਦੇ ਸੀ ਅਤੇ ਪਿੱਤਲ ਦੇ ਬਰਤਨ ਵਰਤੇ ਜਾਂਦੇ ਸੀ, ਉਹਨਾਂ ਨੂੰ ਤੁਸੀਂ ਲਿਆਓ ਦੁਬਾਰਾ 'ਤੇ, ਕਿਉਂਕਿ ਐਲੂਮੀਨੀਅਮ ਨਾਲ ਹੀ ਸਾਨੂੰ ਬਿਮਾਰੀਆਂ ਘਰ ਵਿੱਚ ਸ਼ੂਗਰ, BP ਵਰਗੀਆਂ ਆ ਰਹੀਆਂ ਨੇ।
ਜੀ। ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਅਤੇ ਅਗਰ ਤੁਸੀਂ ਪੁਰਾਣਾ ਵਿਰਸਾ ਵਾਪਸ ਲੈ ਕੇ ਤਾਂ ਪੁਰਾਣੇ ਹੀ ਜਿੱਦਾਂ ਬੁੱਢਿਆਂ ਦੇ ਹੱਡ ਹੁਣ ਤੱਕ ਕਾਮਯਾਬ ਹੈ ਨਾ, ਅਤੇ ਉੱਦਾਂ ਹੀ ਸਾਡੇ ਰਹਿਣਗੇ।
ਹਾਂਜੀ, ਬਿਲਕੁਲ।
ਠੀਕ ਹੈ ਜੀ। ਅਤੇ ਬਸ ਇਹੀ ਮੈਂ ਚਾਹੁੰਦੀ ਹਾਂ ਵੀ ਸਾਡਾ ਪੁਰਾਣਾ ਵਿਰਸਾ ਜੇ ਵਾਪਿਸ ਆਉਂਦਾ ਏ ਤਾਂ ਇੱਕ ਬੱਚੇ ਵੀ ਇੱਕ ਨਵੀਂ ਪ੍ਰਗਤੀ ਦੇ ਨਾਲ ਹੀ ਮਤਲਬ ਆਪਣੀ ਕਾਮਯਾਬੀ ਵੀ ਉਸ ਤਰ੍ਹਾਂ ਹੀ, ਮਤਲਬ ਜਿੱਦਾਂ ਪੁਰਾਣੇ ਬਜ਼ੁਰਗ ਆਪਣੇ ਪੂਰੇ ਕਾਮਯਾਬ ਸੀ ਆਪਣੀ ਸਿਹਤਾਂ ਦੇ ਵਿੱਚ, ਉੱਦਾਂ ਹੀ ਹੋਣਗੇ ਜੀ।
ਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਅਤੇ
ਉਹ ਭਾਂਡਿਆਂ ਦੇ ਵਿੱਚ ਖਾਣਾ, ਉਦੋਂ ਬਿਮਾਰੀਆਂ ਹੁੰਦੀਆਂ ਹੀ ਨਹੀਂ ਸੀ।
ਹਾਂਜੀ, ਬਿਲਕੁਲ, ਹਾਂਜੀ। ਐਲੂਮੀਨੀਅਮ ਹੀ ਹੈ ਜਿਹਦੇ ਵਿੱਚ ਸਾਰਾ ਆਇਰਨ ਕੈਲਸ਼ੀਅਮ ਸੋਖ ਲੈਂਦਾ। ਇੱਕ ਐਲੂਮੀਨੀਅਮ ਦਾ ਬਰਤਨ ਹੁੰਦਾ ਜਿਹੜਾ ਸਾਰਾ ਆਇਰਨ ਕੈਲਸ਼ੀਅਮ ਸੋਖ ਲੈਂਦਾ, ਅਤੇ ਜੋ ਪਿੱਤਲ ਹੈ ਜਾਂ ਮਿੱਟੀ ਦੇ ਬਰਤਨ ਹੈ, ਇਹਨਾਂ ਵਿੱਚੋਂ ਤਾਂ ਸਗੋਂ ਸਾਨੂੰ ਮਤਲਬ ਦੁੱਗਣਾ ਮਿਲਦਾ।
ਮਿਲਦਾ।
ਹਾਂਜੀ, ਅਤੇ ਮਿੱਟੀ ਦੇ ਬਰਤਨ ਤਾਂ ਹੁਣ ਦੁਬਾਰਾ ਜੋ ਲੋਕਾਂ ਨੂੰ ਨੌਲੇਜ ਹੈ, ਉਹਨਾਂ ਨੇ ਵਰਤਣੇ ਸ਼ੁਰੂ ਕਰ ਦਿੱਤੇ ਆ। ਫੋਰਨ ਕੰਟਰੀਆਂ ਵਿੱਚ ਵੀ ਮਿੱਟੀ ਦੇ ਬਰਤਨ ਮਤਲਬ ਵਰਤੇ ਜਾਂਦੇ ਆ, ਹੈ ਨਾ? ਇਹ ਤਾਂ ਹੁਣ ਇਹਨਾਂ ਨੂੰ ਚਾਹੀਦਾ, ਇਹਨਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਕੀ ਸਾਡੇ ਲਈ ਸਹੀ ਹੈ, ਕੀ ਗਲਤ ਹੈ। ਹਾਂਜੀ।
ਸੋ ਜਿਹੜੇ ਚੁੱਲ੍ਹੇ ਹੁੰਦੇ ਸੀਗੇ, ਚੁੱਲ੍ਹੇ ਦੀ ਜਿਹੜੀ ਰੋਟੀ ਹੁੰਦੀ ਸੀ, ਅੱਗ ਬਲਦੀ ਸੀ, ਉਹਦਾ ਜਿਹੜਾ ਧੂੰਆਂ ਉਹ ਵੀ ਆਪਣੀਆਂ ਅੱਖਾਂ ਨੂੰ ਕੰਮ ਕਰਦਾ।
ਹਾਂਜੀ, ਹਾਂਜੀ, ਉਹਨਾਂ ਵਿੱਚ ਜੋ ਆਪਾਂ ਬਾਲਣ ਲਗਾਉਂਦੇ ਸੀ ਨਾ, ਲੱਕੜ ਵਗੈਰਾ, ਉਹਨਾਂ 'ਚ ਵੀ ਗੈਸਾਂ ਇੱਦਾਂ ਦੀਆਂ ਨਿਕਲਦੀਆਂ ਸੀ, ਸਾਡੀ ਸਿਹਤ ਲਈ ਵੀ ਬਹੁਤ ਬੈਸਟ ਸੀਆਂ। ਅਤੇ ਅਸੀਂ ਹੁਣ ਵੀ ਮੈਂ ਆਪਣੇ ਘਰ ਦੇ ਵਿੱਚ, ਮੇਰਾ ਘਰ ਬਿਲਕੁਲ ਮਾਡਰਨ ਤਰ੍ਹਾਂ ਤਿਆਰ ਕੀਤਾ, ਪਰ ਮੈਂ ਚੁੱਲ੍ਹਾ ਪੱਕਾ ਬਣਵਾਇਆ ਹੋਇਆ। ਚੁੱਲ੍ਹਾ ਮੇਰੇ ਘਰ ਦੇ ਵਿੱਚ ਪੱਕਾ ਬਣਾਇਆ ਹੋਇਆ। ਸਰਦੀ ਦੇ ਵਿੱਚ ਵੀ ਚੁੱਲ੍ਹੇ ਦੇ ਉੱਪਰ ਮਿੱਟੀ ਦੇ ਬਰਤਨ ਵਿੱਚ ਔਰ ਪਿੱਤਲ ਦੇ ਹੀ ਪਤੀਲੇ ਵਿੱਚ ਸਾਗ ਬਣਾਉਂਦੀ ਹਾਂ। ਹਾਂਜੀ, ਮੇਰੇ ਘਰ ਦੇ ਵਿੱਚ ਪੱਕਾ ਇਹ। ਅਤੇ ਹਾਂਜੀ, ਮੈਂ ਪੱਕਾ ਇਹ ਵਿਰਸਾ ਆਪਣਾ ਥੋੜ੍ਹਾ, ਮੈਂ ਜੋ ਮਿੱਟੀ ਦਾ ਠੂਲਾ ਹੈ ਉਹਦੇ ਵਿੱਚ ਮੈਂ ਦਹੀਂ ਜਮਾਉਂਦੀ ਹਾਂ ਅਤੇ ਮੇਰੇ ਘਰ ਦਾ ਹੀ ਘੀ ਦੁੱਧ ਹੁੰਦਾ ਅੱਜ ਦੇ ਜ਼ਮਾਨੇ 'ਚ ਵੀ।
ਅੱਛਾ ਜੀ।
ਹਾਂਜੀ, ਬਿਲਕੁਲ।
ਵਾਹ ਜੀ ਵਾਹ, ਸੋ ਬਹੁਤ ਵਧੀਆ ਜੀ।
ਹਾਂਜੀ।
ਇਹ ਆਪਣਾ ਇੱਕ ਪੁਰਾਣਾ ਵਿਰਸਾ ਵੀ ਤੁਸੀਂ ਸਾਂਭ ਕੇ ਰੱਖਿਆ ਹੋਇਆ ਅਤੇ ਸਿਹਤ ਲਈ ਵੀ ਵਧੀਆ।
ਹਾਂਜੀ, ਮੈਂ ਜਿੱਥੇ ਵੀ ਲੋਕਾਂ ਨੂੰ ਮਿਲਦੀ ਹਾਂ, ਮੈਂ ਹੈਲਥ ਡਿਪਾਰਟਮੈਂਟ 'ਚ ਕੰਮ ਕਰਦੀ ਹਾਂ, ਮੈਂ ਉੱਥੇ ਸਭ ਨੂੰ ਇਹ ਸੰਦੇਸ਼ ਦਿੰਦੀ ਹਾਂ ਵੀ ਤੁਸੀਂ ਐਲੂਮੀਨੀਅਮ ਨੂੰ ਘਰ ਤੋਂ ਬਾਹਰ ਕੱਢੋ, ਉਹੀ ਪੁਰਾਣਾ ਵਿਰਸਾ ਆਪਣਾ ਵਾਪਸ ਲੈ ਕੇ ਆਓ।
ਜੀ, Thank you.
ਹਾਂਜੀ। ਹਾਂਜੀ, ਠੀਕ ਹੈ, thanks, okay.
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੋਨਿਕਾ ਅਰੋੜਾ ਹੈ।
ਜੀ, ਸੋ ਅੱਜ ਤੀਆਂ ਮਨਾਈਆਂ ਜਾ ਰਹੀਆਂ, ਖੁਸ਼ੀ ਮਨਾਈ ਜਾ ਰਹੀ ਹੈ, ਕੀ ਕਹਿਣਾ ਤੁਹਾਡਾ?
ਮੇਰਾ ਕਹਿਣਾ ਇਹ ਹੈ, ਜਿਹੜੀ ਸਾਡੀ ਭੈਣ ਹੈ ਮਨਪ੍ਰੀਤ ਬਾਠ, ਜਿਹਨੇ ਆਰਗੇਨਾਈਜ਼ ਕੀਤਾ ਹੈ ਤੀਜ ਦਾ ਪ੍ਰੋਗਰਾਮ, ਬਹੁਤ ਵਧੀਆ ਕੀਤਾ ਉਹਨੇ, ਸਾਨੂੰ ਸਾਰੀ ਪੁਰਾਣੀ ਸਹੇਲੀਆਂ ਨੂੰ ਇਕੱਠਾ ਕਰਿਆ। ਤੇ ਕੁਝ ਅੱਜ ਸਾਡੀ ਕੁੜੀ ਦਾ ਵੀ ਪਹਿਲੀ ਤੀਜ ਹੈ, ਸ਼ਿਵਾਂਗੀ ਦਾ ਵੀ, ਇਹਦੀ ਪਹਿਲੀ ਤੀਜ ਹੈ ਤੇ ਅਸੀਂ ਸਾਰੇ ਇਕੱਠੇ ਹੋ ਕੇ ਪ੍ਰੋਗਰਾਮ ਕਰ ਰਹੇ ਹਾਂ। ਆਪਣੇ ਸਹੁਰੇ ਤੋਂ ਆਈ ਹੈ ਹਾਂਜੀ।
ਸੋ ਪੇਕੇ ਆਈ ਹੋਈ ਹੈ। ਜੀ, ਸੋ ਤੁਹਾਨੂੰ ਕਿਵੇਂ ਲੱਗ ਰਿਹਾ, ਕਿਉਂਕਿ ਪੇਕੇ ਆ ਕੇ ਤੀਆਂ ਮਨਾਉਣੀਆਂ ਹੀ ਤੀਆਂ ਨੇ?
ਹਾਂਜੀ, ਹਾਂਜੀ, ਬਹੁਤ ਵਧੀਆ ਲੱਗ ਰਿਹਾ। ਫਸਟ ਟਾਈਮ ਮੈਂ ਤੀਆਂ ਇੰਜੋਏ ਕੀਤੀਆਂ ਹੈ। ਪਹਿਲਾਂ ਮੈਂ ਕਦੇ ਤੀਆਂ ਦਾ ਫੰਕਸ਼ਨ ਨਹੀਂ ਦੇਖਿਆ, ਅੱਜ ਫਸਟ ਟਾਈਮ ਇੰਜੋਏ ਕੀਤਾ।
ਫਸਟ ਟਾਈਮ ਇੰਜੋਏ ਕੀਤਾ।
ਮੈਂ ਵੀ ਅੱਜ ਫਸਟ ਟਾਈਮ ਹੀ ਕੀਤਾ, ਮੈਂ ਵੀ ਕਦੇ।
ਸੰਧਾਰਾ ਆ ਗਿਆ ਫਿਰ?
ਹਾਂਜੀ, ਸੰਧਾਰਾ ਆ ਗਿਆ।
ਕੀ ਕੀ ਆਇਆ ਸੰਧਾਰੇ ਦੇ ਵਿੱਚ?
ਸੰਧਾਰੇ 'ਚ ਮਠਿਆਈ ਆਈ, ਘਿਓ ਆਇਆ, ਬਿਸਕਿਟ ਆਏ, ਫਰੂਟ ਆਏ। ਹਾਂਜੀ, ਸਾਰਾ ਸਮਾਨ, ਗਹਿਣੇ ਆਏ, ਕੱਪੜੇ ਆਏ, ਮਾਂ ਬਾਪ ਨੂੰ ਕੱਪੜੇ, ਬ੍ਰਦਰਸ ਨੂੰ, ਸਭ ਨੂੰ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ।
ਸ਼ਗਨ।
ਸੋ ਇਹੀ ਇੱਕ ਆਪਣਾ ਪੁਰਾਣਾ ਵਿਰਸਾ ਹੈ ਜਿਹੜਾ ਮਤਲਬ ਕਿ ਚਲੋ ਅੱਜ ਤਾਂ ਇਹ ਘਿਓ ਚੱਲ ਪਏ, ਮਠਿਆਈਆਂ ਚੱਲ ਪਈਆਂ, ਲੇਕਿਨ ਅਸਲ ਦੇ ਵਿੱਚ ਬਿਸਕੁਟਾਂ ਦੇ ਨਾਲ ਮਤਲਬ ਕਿ ਇਹ
ਹਾਂਜੀ, ਤਿਉਹਾਰ ਮਨਾਇਆ ਜਾਂਦਾ।
ਬਿਸਕੁਟ ਆਏ ਆ ਨਾ?
ਹਾਂਜੀ, ਹਾਂ।
ਘਰ ਦੇ ਬਣੇ ਹੋਏ ਆਏ ਆ?
ਹਾਂਜੀ, ਹਾਂਜੀ, ਆਟੇ ਵਾਲੇ ਆਏ।
ਆਟੇ ਵਾਲੇ, ਠੀਕ ਹੈ ਜੀ। ਪੀਪੇ ਦੇ ਵਿੱਚ ਆਏ ਆ?
ਹਾਂਜੀ, ਹਾਂ, ਬਾਕਸ ਵਿੱਚ ਆਏ ਬੜੇ।
ਬਾਕਸ ਵਿੱਚ ਬੜੇ ਚ ਆਏ ਆ।
ਹਾਂਜੀ, ਹਾਂ, ਬਸ ਹੁਣ ਸੰਧਾਰਾ ਬੈਕ ਜਾਏਗਾ ਵਾਪਿਸ, ਆਪਣੇ ਸਹੁਰੇ ਜਾਵਾਂਗੀ, ਸਹੁਰੇ ਜਾ ਕੇ ਸ਼ਰੀਕਿਆਂ 'ਚ ਵੰਡਣਾ ਫਿਰ ਸਾਰਿਆਂ ਨੂੰ।
ਵਾਹ ਜੀ ਵਾਹ, ਵਾਹ ਜੀ। ਸਾਰਾ ਕੁਛ ਆ ਗਿਆ ਤੁਹਾਡੇ ਕੋਲ ਤੇ ਹੁਣ ਖੁਸ਼ੀ ਕਿੰਨੀ ਕੁ ਹੋ ਰਹੀ ਆ?
ਬਹੁਤ ਖੁਸ਼ੀ ਹੋ ਰਹੀ ਹੈ ਜੀ। ਦੇਖੋ, ਅੱਜ ਮਨਾਇਆ, ਫੁੱਲ ਇੰਜੋਏ ਕੀਤਾ, ਹੈ ਨਾ, ਗਿੱਧਾ ਪਾਇਆ, ਪੀਂਘ ਲਈ, ਆਪਣਾ ਫੁੱਲ ਇੰਜੋਏ ਕੀਤਾ।
ਸੋ ਹੁਣ ਕਦੋਂ ਲੈਣ ਆਉਣਗੇ ਤੁਹਾਨੂੰ?
ਮੈਂ ਜੀ ਜਾਣਾ, ਸ਼ਨੀਵਾਰ ਨੂੰ ਜਾਣਾ ਹੈ। ਹਾਂਜੀ, ਹਾਂ।
ਕਿਹੜੇ ਪਿੰਡ ਜਾਣਾ?
ਆਪਾਂ ਨੇੜੇ ਹੀ ਹੈ ਚਨਾਲੋਂ ਦੇ।
ਚਨਾਲੋਂ?
ਹਾਂਜੀ।
ਸਹੁਰੇ ਚਨਾਲੋਂ ਹੈ?
ਹਾਂਜੀ।
ਠੀਕ ਹੈ ਜੀ।
ਚਲੋ।
ਚਲੋ, ਠੀਕ ਹੈ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਜੋ ਇਹ ਤੀਆਂ ਮਨਾ ਰਹੇ ਹੋ।
ਠੀਕ ਹੈ।
ਆ ਸੋਹਣਾ ਹੁਣ ਤੁਰ ਜਾ ਵੀਰਾ, ਤੇਰੀ ਉਮਰ ਚਾਰ ਜੁਗ ਹੋਵੇ। ਸਾਡਾ ਸਾਹ ਵੀ ਵੱਖਰਾ ਅੜਿਆ, ਜਿਹੜਾ ਅੱਥਰੂ ਵੈਣ ਬਣ ਚੋਵੇ। ਤੇਰੀਆਂ ਪੌਣਾਂ ਜ਼ਖਮ ਅਚੜੇ, ਅਸੀਂ ਰੱਖਦੇ ਮਸਾਂ ਲਕੋਵੇ। ਕੀ ਅਲਬੇਲੇ ਫਾਇਦਾ ਤੇਰਾ, ਕਿ ਜਦੋਂ ਯਾਰ ਕੋਲ ਨਾ ਹੋਵੇ, ਕਿ ਜਦੋਂ ਯਾਰ ਕੋਲ ਨਾ ਹੋਵੇ।
ਇੱਕ ਸਾਉਣ ਦਾ
ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ,
ਸਾਡੀ ਜਾਨ ਤੇ ਬਣੀ ਏ।
ਹੌਲੀ ਹੌਲੀ ਉਹਦੇ ਪੁੱਛਦਾ ਵੇ ਮਹਿੰਦੀ ਵਾਲਾ ਫੜ ਕੇ। ਓਏ ਕਦੋਂ ਕੱਚੀਆਂ ਤਰੇਲੀਆਂ ਨੀ ਨਵੀਂ ਨਵੀਂ ਕੱਢ ਕੇ। ਕਦੇ ਹੌਲੀ ਦੇ ਕੇ ਦੁੱਖ ਸਾਡੇ ਪੁੱਛਦਾ ਵੇ ਮਹਿੰਦੀ ਵਾਲੇ ਹੱਥ ਫੜ ਕੇ। ਵੇ ਕੀ ਬਣੂ ਸਾਡੀ ਜੱਟ ਦੇ ਤਾਰ ਦਾ ਸੋਹਣਿਆ ਸੱਜਣਾ, ਵੇ ਕੀ ਬਣੂ ਸਾਡੀ ਜੱਟ ਦੇ ਤਾਰ ਦਾ, ਤੋਂ ਆਉਂਦੇ ਇੱਕ ਦਿਨ ਕੀ ਵੇ। ਜਦੋਂ ਪਿੰਡ ਦੇ ਹਲਾਰੇ ਆਣ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਭੀੜ ਵੇ। ਕਿਤੇ ਸੌਣ ਦਾ ਮਹੀਨਾ ਲੁੱਟ ਪਿਆਰ ਦੀ।